ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਸੋਹਣੀ ਜੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਹਾਂਜੀ, ਲੋ ਜੀ, ਇੱਥੇ ਆਪਾਂ ਲੱਗੇ ਸੀਗੇ ਜੀ ਜੌਂ ਪੂਰਨ, ਕਿਉਂਕਿ ਜੀ ਅੱਜ ਹੈਗਾ ਸੀਗਾ ਮਤਲਬ ਕਿ ਮਾਮਾ ਜੀ ਦੀ ਕੁੜੀ ਦਾ ਵਿਆਹ। ਤੇ ਤੁਸੀਂ ਸਾਰੇ ਜਣੇ ਮੇਰੇ ਵਿੱਚ ਕੋਈ ਭੈਣ ਭਾਈ ਹੈਗੇ ਆ ਜਿਹੜੇ ਅਮਨ ਦੀ ਭੈਣ ਨੂੰ ਜਾਣਦੇ ਆ, ਤੇ ਉਹਨਾਂ ਦੀ ਛੋਟੀ ਭੈਣ ਦਾ ਸੀਗੀ ਜੀ ਮੈਰਿਜ ਅੱਜ, ਕੱਲ੍ਹ ਨੂੰ ਮੈਰਿਜ ਆ। ਤੇ ਅੱਜ ਸੀਗਾ ਜੀ ਬਟਨਾ ਲਾਉਣਾ, ਕਿਉਂਕਿ ਜੀ ਇੰਨਾ ਜ਼ਿਆਦਾ ਇਕੱਠ ਆ ਜਿਹੜਾ ਉਹ ਨਹੀਂ ਕੀਤਾ ਹੈਗਾ, ਸਿਰਫ ਮੇਨ ਮੇਨ ਜੇ ਰਿਸ਼ਤੇਦਾਰ ਸੀਗੇ। ਤੇ ਇਸ ਕਰਕੇ ਹੈ ਨਾ ਮੈਂ ਤੇ ਜੋਤੀ ਇੱਥੇ ਲੱਗੀਆਂ ਹੋਈਆਂ ਸੀਗੀਆਂ ਜੀ, ਜਿਹੜੇ ਰੰਗੋਲੀ ਕਹਿ ਦਿੰਦੇ ਆ ਬਣਾਉਣੀ ਹੁੰਦੀ ਆ, ਕਿਉਂਕਿ ਜਦੋਂ ਆਪਾਂ ਬਟਨਾ ਲਾਉਣਾ ਹੁੰਦਾ ਹੈ ਉਸ ਤੋਂ ਪਹਿਲਾਂ ਬਣਾਉਂਦੇ ਹੁੰਦੇ ਆ। ਤੇ ਅਸੀਂ ਸੋਚਿਆ ਸੀ ਕਿ ਵੀ ਚਲੋ ਹੋਰ ਤਾਂ ਕੋਈ ਹੈ ਨਹੀਂ ਗਾ ਤੇ ਅਸੀਂ ਹੀ ਬਣਾ ਦਿੰਦੇ ਹਾਂ। ਤੇ ਅਸੀਂ ਇੱਥੇ ਦੋ ਜਣੀਆਂ ਲੱਗ ਗਈਆਂ ਸੀਗੀਆਂ ਜੀ ਰੰਗੋਲੀ ਬਣਾਉਣ, ਕਿਉਂਕਿ ਆਉਂਦੀ ਤਾਂ ਬਹੁਤ ਘੱਟ ਆ, ਚਲੋ ਬਣਾ ਤੀ ਇੱਕ ਹੈ ਨਾ, ਅਸੀਂ ਕਿ ਵੀ ਸਾਨੂੰ ਇੰਨੀ ਜ਼ਿਆਦਾ ਤਾਂ ਆਉਂਦੀ ਨਹੀਂ ਹੈਗੀ। ਫਿਰ ਕਹਿੰਦੇ ਵੀ ਇੱਦਾਂ ਇੱਦਾਂ ਕਰਕੇ ਬਣਾਉਣੀ ਹੁੰਦੀ ਹੈ, ਤੇ ਚਲੋ ਅਸੀਂ ਕਿਹਾ ਵੀ ਦੇਖ ਲੈਂਦੇ ਹਾਂ ਟਰਾਈ ਕਰਕੇ। ਤੇ ਆਪਾਂ ਲੱਗੇ ਸੀਗੇ ਜੀ ਇੱਥੇ ਰੰਗੋਲੀ ਬਣਾਉਣ। ਤੇ ਬਾਕੀ ਇੰਨਾ ਜ਼ਿਆਦਾ ਇਕੱਠ ਨਹੀਂ ਕੀਤਾ ਹੈਗਾ ਜੀ, ਸਿਰਫ ਆਪਾਂ ਚੁੰਨੀ ਚੜਾਵਾ ਕਰਨਾ ਹੈ। ਤੇ ਕੱਲ੍ਹ ਨੂੰ ਤੁਹਾਨੂੰ ਵਿਆਹ ਵਾਲਾ ਜਿਹੜਾ ਵਲੋਗ ਆ ਉਹ ਵੀ ਜ਼ਰੂਰ ਆਊਗਾ। ਤੇ ਇੱਥੇ ਲੱਗੇ ਸੀਗੇ ਜੀ ਛੋਟੇ ਮਾਮਾ ਜੀ ਤੇ ਮਾਮੀ ਜੀ ਸ਼ਗਨ ਦੇਣ ਗਗਨ ਨੂੰ, ਕਿਉਂਕਿ ਇਹ ਲੱਗਦੇ ਸੀਗੇ ਜੀ ਇਹਦੇ ਗਗਨ ਦੇ ਚਾਚਾ ਜੀ ਤੇ ਚਾਚੀ ਜੀ, ਤੇ ਇਹ ਲੱਗੇ ਸੀਗੇ ਜੀ ਇਹਨਾਂ ਨੂੰ ਸ਼ਗਨ ਦੇਣ। ਤੇ ਬਾਕੀ ਹਾਂ, ਇਹਨਾਂ ਦੀ ਮੰਮੀ ਆ ਜਿਹੜੀ, ਉਹਨਾਂ ਤੋਂ ਮਤਲਬ ਕਿ ਗੋਡਿਆਂ ਤੋਂ ਵੀ ਇੰਨਾ ਜ਼ਿਆਦਾ ਨਹੀਂ ਤੁਰਿਆ ਜਾਂਦਾ ਹੈਗਾ, ਤੇ ਇਸ ਕਰਕੇ ਬੈਠ ਕੇ ਸ਼ਗਨ ਦੇਣਾ ਸੀਗਾ। ਚਲੋ ਇੱਥੇ ਲੱਗੇ ਸੀਗੇ ਸ਼ਗਨ ਦੇਣ ਸਭ ਤੋਂ ਪਹਿਲਾਂ। ਤੇ ਉਸ ਤੋਂ ਬਾਅਦ ਵਿੱਚ ਆ ਦੇਖੋ ਸਾਡੀ ਬੱਚਾ ਪਾਰਟੀ, ਤੇ ਇੱਧਰ ਬੈਠੀ ਆ ਜੀ ਗੁਰਸੀਰਤ ਤੇ ਅਰਪਨ ਤੇ ਨਵੀ, ਇਹ ਦੋਨੋਂ ਜਣੇ ਕਹਿੰਦੀਆਂ ਵੀ ਅਸੀਂ ਵੀ ਬਟਨਾ ਲਾਉਣਾ ਆ। ਤੇ ਇਹਨੂੰ ਆਇਆ ਸੀਗਾ ਜੀ ਫੋਨ ਬਾਹਰੋਂ ਛੋਟੇ ਚਾਚਾ ਜੀ ਤੇ ਚਾਚੀ ਦੀ ਬੇਟੀ ਦਾ, ਕਿਉਂਕਿ ਉਹ ਬਾਹਰ ਕੈਨੇਡਾ ਦੇ ਵਿੱਚ ਆ, ਤੇ ਉਹ ਵੀ ਬਹੁਤ ਮਿਸ ਕਰ ਰਹੀ ਸੀਗੀ ਇਸ ਸਾਰੇ ਪ੍ਰੋਗਰਾਮ ਨੂੰ। ਤੇ ਇਸ ਤੋਂ ਬਾਅਦ ਵਿੱਚ ਜੀ ਇੱਥੇ ਲੱਗੇ ਸੀ ਜੋਤੀ ਤੇ ਨਵੀ ਦੋਨੋਂ ਜਣੀਆਂ ਬਟਨਾ ਲਾਉਣ, ਤੇ ਨਵੀ ਫੇਰ ਦੁਬਾਰਾ ਬੈਠ ਗਈ। ਨਵੀ ਕਹਿੰਦੀ ਮੈਂ ਫੇਰ ਦੁਬਾਰਾ ਬਟਨਾ ਲਾਉਣਾ ਆ, ਤੇ ਇਸ ਕਰਕੇ ਜੀ ਇਹ ਦੁਬਾਰਾ ਲੱਗੀ ਸੀਗੀ ਬਟਨਾ ਲਾਉਣ। ਤੇ ਬਾਹਲੀ ਜ਼ਿਆਦਾ ਵੀਡੀਓ ਜੀ ਇਸ ਕਰਕੇ ਨਹੀਂ ਆਪਾਂ ਬਣਾਈ ਹੈਗੀ ਕਿਉਂਕਿ ਜੀ ਕਾਪੀਰਾਈਟ ਵੱਜ ਜਾਣਾ। ਮੈਂ ਸੋਚਿਆ, ਮੈਂ ਕਿਹਾ ਚਲੋ ਥੋੜ੍ਹਾ ਜਿਹਾ ਵਲੋਗ ਆਪਾਂ ਤੁਹਾਡੇ ਨਾਲ ਹੀ ਸ਼ੇਅਰ ਕਰਦੇ ਹਾਂ, ਕਿਉਂਕਿ ਦੋ ਦਿਨ ਹੋ ਗਏ ਜੀ ਵਲੋਗ ਨਹੀਂ ਆਏ ਹੈਗੇ। ਵਲੋਗ ਆਪਣੇ ਇਸ ਕਰਕੇ ਨਹੀਂ ਸੀ ਆਏ ਹੈਗੇ ਕਿਉਂਕਿ ਜੀ ਮੈਰਿਜ ਦੇ ਵਿੱਚ ਥੋੜ੍ਹੇ ਜਿਹੇ ਬਿਜ਼ੀ ਸੀਗੇ। ਬੇਸ਼ੱਕ ਦੀ ਜਿੰਨਾ ਮਰਜ਼ੀ ਛੋਟਾ ਜਿਹਾ ਪ੍ਰੋਗਰਾਮ ਹੋਵੇ, ਪਰ ਲੇਕਿਨ ਤੁਹਾਨੂੰ ਪਤਾ ਹੀ ਆ ਹੈ ਨਾ, ਕੰਮ ਕਾਰ ਤਾਂ ਜੀ ਉਨਾ ਜ਼ਿਆਦਾ ਹੀ ਹੋ ਜਾਂਦਾ ਵਾ। ਤੇ ਉਸ ਤੋਂ ਬਾਅਦ ਵਿੱਚ ਜੀ ਇੱਥੇ ਆ ਗਏ ਸੀ ਗਗਨ ਦਾ ਭਰਾ, ਮਤਲਬ ਕਿ ਲਾਡੀ, ਤੇ ਜੋਤ। ਜੋਤ ਹੈਗਾ ਹੈ ਜੀ ਚਾਚਾ ਜੀ ਦਾ ਮੁੰਡਾ ਗਗਨ ਦੇ, ਅਤੇ ਇਹ ਹੈਗਾ ਜੀ ਭਰਾ ਸਕਾ। ਅਤੇ ਚਲੋ ਚਾਚੇ ਤਾਏ ਦੇ ਭਰਾ ਵੀ ਸਕੇ ਹੁੰਦੇ ਆ, ਪਰ ਲੇਕਿਨ ਹੈ ਨਾ ਇੱਥੇ ਮੈਂ ਤੁਹਾਨੂੰ ਦੱਸਣਾ ਮੇਰਾ ਫਰਜ਼ ਸੀਗਾ ਕਿ ਇੱਥੇ ਲਾਡੀ ਅਤੇ ਜੋਤ ਸੀਗੇ ਦੋਏ ਜਣੇ, ਅਤੇ ਇਹ ਵੀ ਬਟਨਾਂ ਲਾਈ ਜਾਂਦੇ ਸੀਗੇ। ਅਤੇ ਚਲੋ ਬਸ ਥੋੜ੍ਹੇ ਜਿਹੇ ਜਾਣੇ ਹੀ ਸੀਗੇ ਜੀ, ਬਾਹਲੇ ਜ਼ਿਆਦਾ ਕੋਈ ਮਤਲਬ ਕਿ ਐਡਾ ਜ਼ਿਆਦਾ ਪ੍ਰੋਗਰਾਮ ਨਹੀਂ ਕੀਤਾ ਹੈਗਾ, ਥੋੜ੍ਹਾ ਛੋਟਾ ਜਿਹਾ ਹੀ ਕੀਤਾ। ਇਹ ਵੀ ਮਤਲਬ ਮੰਨਦੇ ਨਹੀਂ ਸੀਗੇ। ਅਸੀਂ ਕਿਹਾ ਵੀ ਚਲੋ ਹੈ ਨਾ ਕਾਹਨੂੰ ਐਵੇਂ ਵੀ ਇਹ ਰਸਮ ਵੀ ਆਪਾਂ ਜ਼ਰੂਰ ਹੈ ਨਾ, ਚਲੋ ਚਾਹੇ ਛੋਟੀ ਜਿਹੀ ਹੋਵੇ, ਇਹ ਰਸਮ ਵੀ ਆਪਾਂ ਮਤਲਬ ਕਿ ਵੀ ਕਰ ਲੈਂਦੇ ਹਾਂ ਚਲੋ ਹੈ ਨਾ। ਅਤੇ ਇਸ ਕਰਕੇ ਜੀ ਬਸ ਛੋਟੀ ਜਿਹੀ ਇਹ ਰਸਮ ਆਪਾਂ ਜਿਹੜੀ ਹੈ ਕੀਤੀ ਸੀਗੀ। ਬਾਹਲੇ ਜ਼ਿਆਦਾ ਆਪਾਂ ਇੱਥੇ ਜਿਹੜਾ ਕਹਿੰਦੇ ਨੇ ਪ੍ਰੋਗਰਾਮ ਨਹੀਂ ਕੀਤਾ ਸੀਗਾ। ਅਤੇ ਇਸ ਤੋਂ ਬਾਅਦ ਵਿੱਚ ਇੱਥੇ ਮੈਂ ਸੀਗੀ ਅਤੇ ਕਾਲਵੀਰ ਦਾ ਪਾਪਾ ਅਕਾਲਵੀਰ ਸੀਗਾ, ਅਤੇ ਅਰਪਣ ਨੂੰ ਹਾਕਾਂ ਮਾਰੀ ਜਾਂਦੇ ਸੀਗੇ, ਕਹਿੰਦੇ ਸੀ ਆ ਜਾ ਅਰਪਣ, ਪਰ ਇਹ ਨੱਚੀ ਜਾਂਦੀ ਸੀਗੀ ਕਿਉਂਕਿ ਨੱਚਣ ਦਾ ਬਹੁਤ ਜ਼ਿਆਦਾ ਸ਼ੌਂਕ ਆ ਅਤੇ ਇਹ ਨੱਚੀ ਜਾਂਦੀ ਸੀਗੀ। ਤੁਸੀਂ ਦੇਖਿਓ ਗਾਹਾਂ ਵੀਡੀਓ ਦੇ ਵਿੱਚ ਬਹੁਤ ਸੋਹਣਾ ਨੱਚਦੀ ਆ। ਅਤੇ ਇੱਥੇ ਅਸੀਂ ਵੀ ਲੱਗ ਗਏ ਸੀਗੇ ਜੀ ਬਟਨਾਂ ਲਾਉਣ। ਅਤੇ ਇੱਧਰ ਕਾਲਵੀਰ ਦਾ ਪਾਪਾ ਕਹੀ ਜਾਂਦਾ ਸੀਗਾ, ਕਹਿੰਦੇ ਫੋਟੋ ਖਿੱਚ ਦਿਓ, ਪਰ ਲੇਕਿਨ ਹੈ ਨਾ ਫੋਨ ਦੇ ਉੱਤੇ ਵੀਡੀਓ ਜਿਹੜੀ ਬੰਦ ਹੋ ਗਈ ਸੀਗੀ। ਅਤੇ ਆਹ ਵੀ ਮੈਂ ਕਲਿੱਪਾਂ ਜਿਹੜੀਆਂ ਅਮਨਦੀਪ ਦੀਦੀ ਤੋਂ ਮੰਗਵਾਈਆਂ ਨੇ, ਕਿਉਂਕਿ ਸਾਡੇ ਵਾਲੇ ਫੋਨ ਦੀ ਜਿਹੜੀ ਸਟੋਰੇਜ ਉਹ ਫੁੱਲ ਹੋ ਚੁੱਕੀ ਸੀਗੀ, ਅਤੇ ਇਸ ਕਰਕੇ ਜੀ ਉਹਦੇ ਵਿੱਚ ਜਿਹੜੀ ਸਾਡੀ ਵੀਡੀਓ ਨਹੀਂ ਬਣੀਆਂ ਹੈਗੀਆਂ, ਤਾਂ ਕਿ ਤੁਸੀਂ ਦੇਖਿਓ ਕਿ ਥੋੜ੍ਹੀ ਥੋੜ੍ਹੀ ਵੀਡੀਓ ਦੀਆਂ ਕਲਿੱਪ ਜਿਹੜੀਆਂ ਬਹੁਤ ਜ਼ਿਆਦਾ ਸਾਫ਼ ਨੇ, ਅਤੇ ਕੁਛ ਕੁਛ ਕੁ ਦੇ ਵਿੱਚ ਇੱਕ ਲਾਈਟ ਦਾ ਹੈ ਨਾ ਥੋੜ੍ਹਾ ਜਿਹਾ ਘੱਟ ਪ੍ਰੋਗਰਾਮ ਸੀਗਾ, ਕਿਉਂਕਿ ਜੀ ਪਤਾ ਨਹੀਂ ਸੀਗਾ ਕਿ ਹੈ ਨਾ ਕੋਈ ਕਰਨਾ ਹੈ, ਅਤੇ ਇਸ ਕਰਕੇ ਵੀ ਲਾਈਟ ਦਾ ਵੱਧ ਜ਼ਿਆਦਾ ਨਹੀਂ ਸੀ ਕੀਤਾ। ਅਤੇ ਇੱਥੇ ਦੇਖੋ ਅਰਪਣ ਬਸ ਨੱਚੀ ਜਾਂਦੀ ਆ। ਅਰਪਣ ਨੂੰ ਇੱਦਾਂ ਆ ਵੀ ਅਰਪਣ ਨੂੰ ਨੱਚਣ ਦਾ ਬਹੁਤ ਜ਼ਿਆਦਾ ਸ਼ੌਂਕ ਆ। ਅਤੇ ਇੱਥੇ ਆ ਗਏ ਸੀਗੇ ਸਹਿਜ ਅਤੇ ਜਸਕਰਨ ਦੋਨੋਂ ਜਾਣੇ, ਅਤੇ ਅਮਨਦੀਪ ਦੀ ਤਾਂ ਆਈ ਨਹੀਂ ਸੀਗੀ। ਸਹਿਜ ਅਤੇ ਜਸਕਰਨ ਦੋਨੋਂ ਜਾਣੇ ਹੀ ਆਏ ਸੀਗੇ, ਅਤੇ ਜਸਕਰਨ ਸਾਡੇ ਨਾਲ ਗਿਆ ਸੀਗਾ, ਸਹਿਜ ਇੱਕ ਦਿਨ ਪਹਿਲਾਂ ਦਾ ਗਿਆ ਹੋਇਆ ਸੀ। ਹਾਂਜੀ, ਇੱਥੇ ਗਗਨ ਲੱਗੀ ਸੀ ਮੰਮੀ ਨਾਲ ਫੋਟੋ ਖਿਚਾਉਣ, ਕਿਉਂਕਿ ਜੀ ਤੁਹਾਨੂੰ ਪਤਾ ਹੀ ਹੈ ਕਿ ਮੰਮੀ ਨੂੰ ਅਟੈਕ ਹੋਇਆ ਹੋਇਆ, ਇਸ ਕਰਕੇ ਹੈ ਨਾ ਮੰਮੀ ਤੋਂ ਬੈਠਿਆ ਨਹੀਂ ਸੀ ਜਾਂਦਾ ਹੈਗਾ। ਅਸੀਂ ਸੋਚਿਆ ਸੀ ਕਿ ਚਲੋ ਉੱਥੇ ਹੀ ਫੋਟੋ ਆ ਜਿਹੜੀ ਉਹ ਕਰਾ ਲਾ। ਤੇ ਇਸ ਤੋਂ ਬਾਅਦ ਵਿੱਚ ਜਿਹੜਾ ਆਪਾਂ ਬਟਨੇ ਦੇ ਵਾਸਤੇ ਆਪਣੇ ਜਿਹੜੇ ਬਣਾਈ ਸੀ ਰੰਗੋਲੀ, ਇਹ ਸਾਡੀ ਇੱਦਾਂ ਮਤਲਬ ਆਹ ਵਾਲੀ ਰਸਮ ਕਰਦੇ। ਅਤੇ ਦੱਸੋ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਕਿ ਤੁਹਾਡੇ ਵੀ ਇੱਦਾਂ ਦੀ ਜਿਹੜੀ ਰਸਮ ਆ ਉਹ ਜ਼ਰੂਰ ਕਰਦੇ ਹੋਣਗੇ।
ਮੇਲਾ ਦੇ ਚੁੱਡੂ ਮਗਰੇ ਮਗਰੇ ਆ ਗਿਆ, ਮੈਂ ਖਾਦੇ ਗੋਲ ਗੱਪੇ ਚੁੱਡੂ
ਮੈਂ ਖਾਧੀਆਂ ਖਿੱਲਾਂ,
ਖਾ ਲੈ ਗੋਲ ਗੱਪੇ ਖਾ ਗਿਆ, ਮੈਂ ਖਾਧੀਆਂ ਖਿੱਲਾਂ, ਚੁੱਡੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ, ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ ਅੜ ਗਿਆ।
ਤੁਹਾਡੀ ਨੇ ਤਾਂ ਆਪਣੀ ਵਰਗੀ ਉਹ ਕਰੀ ਪਈ ਹੈ ਨੱਚਣ ਤੇ।
ਮੇਰੀ ਸੱਸ ਬੜੀ ਕਵੱਤੀ, ਮੈਨੂੰ ਪਾਉਣ ਤੁਸੀਂ ਮਾਮਾ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ।
ਮੇਰੀ ਸੱਸ ਬੜੀ ਕਵੱਤੀ, ਮੈਨੂੰ ਕੌਣ ਨਾ ਦਵੇ ਜੁੱਤੀ, ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ।
ਹਾਂਜੀ, ਲਓ ਜੀ, ਇੱਥੇ ਆਪਾਂ ਸਾਰੇ ਜਾਣੇ ਅਸੀਂ ਨੱਚਣ ਲੱਗ ਗਏ ਸੀਗੇ। ਅਸੀਂ ਸਾਰੇ ਜਾਣੇ ਨਚਾ ਅਸੀਂ ਕਿਹਾ ਵੀ ਚਲੋ ਬਾਹਲਾ ਨਹੀਂ ਜ਼ਿਆਦਾ ਆਉਂਦਾ ਹੈਗਾ। ਸਾਰੇ ਜਾਣੇ ਇਹੀ ਕਹੀ ਜਾਂਦੇ ਸੀ ਕਿ ਸਾਨੂੰ ਤਾਂ ਆਉਂਦਾ ਨਹੀਂ ਨੱਚਣਾ, ਆਉਂਦਾ ਨਹੀਂ ਨੱਚਣਾ, ਪਰ ਲੇਕਿਨ ਅਸੀਂ ਕਿਹਾ ਵੀ ਚਲੋ ਬਾਹਲਾ ਜ਼ਿਆਦਾ ਨਾ ਨੱਚਿਓ, ਵੀ ਜਿੰਨਾ ਕੁ ਆਉਂਦਾ ਆ ਉਨਾ ਕੁ ਹੀ ਜਿਹੜਾ ਆ ਨੱਚ ਲਿਓ। ਅਤੇ ਇੱਥੇ ਲਾਡੀ ਵੀ ਕਹੀ ਜਾਂਦਾ ਸੀਗਾ, ਕਹਿੰਦਾ ਮੈਨੂੰ ਤਾਂ ਇੰਨਾ ਜ਼ਿਆਦਾ ਆਉਂਦਾ ਨਹੀਂ ਗਾ, ਕਹਿੰਦਾ ਬਾਕੀ ਹੈ ਨਾ ਹਾਂ, ਕਹਿੰਦਾ ਪੁਰਾਣੇ ਗਾਣਿਆਂ 'ਤੇ ਨੱਚੋ, ਵੀ ਹੁਣ ਵਾਲੇ ਗਾਣੇ ਕੋਈ ਇੰਨੇ ਜ਼ਿਆਦਾ ਖਾਸ ਨਹੀਂ ਹੈਗੇ। ਅਤੇ ਪਰ ਲੇਕਿਨ ਅਸੀਂ ਇੰਜੋਏ ਹੈ ਜਿਹੜਾ ਬਹੁਤ ਜ਼ਿਆਦਾ ਕੀਤਾ। ਬੇਸ਼ੱਕ ਦੀ ਘੱਟ ਜਾਣੇ ਹੁੰਦੇ ਆ, ਪਰ ਲੇਕਿਨ ਘੱਟ ਜਾਣਿਆਂ ਦੇ ਵਿੱਚ ਇੱਦਾਂ ਵੀ ਹੁੰਦਾ ਨਾ ਕਿ ਥੋੜ੍ਹੀ ਜਿਹੀ ਸੰਗ ਵੀ ਘੱਟ ਲੱਗਦੀ, ਨਹੀਂ ਤਾਂ ਸੰਗ ਬਹੁਤ ਜ਼ਿਆਦਾ ਲੱਗਦੀ ਹੁੰਦੀ ਨੱਚਣ ਨੁੱਚਣ ਨੂੰ। ਅਤੇ ਚਲੋ ਬਾਕੀ ਹੈ ਨਾ ਹਾਂ, ਆਪਾਂ ਜਾਣੀ ਦੀ ਛੋਟਾ ਜਿਹਾ ਪ੍ਰੋਗਰਾਮ ਬਹੁਤ ਵਧੀਆ ਕੀਤਾ ਸੀ। ਇਹਨਾਂ ਨੇ ਤਾਂ ਮਤਲਬ ਕਿ ਡੈਕ ਵਗੈਰਾ ਦਾ ਕੁਛ ਵੀ ਨਹੀਂ ਸੀ ਕੀਤਾ ਹੈਗਾ। ਅਤੇ ਅਸੀਂ ਜਾਂਦੇ ਹੋਏ ਜੀ ਇੱਧਰੋਂ ਘਰੋਂ ਆਪਣੇ ਬੂਫਰ ਲੈ ਗਏ ਸੀ। ਅਸੀਂ ਕਿਹਾ ਚਲੋ ਮਾੜਾ ਮੋਟਾ ਹੈ ਨਾ ਨੱਚ ਟੱਪ ਲਵਾਂਗੇ, ਅਤੇ ਇਸ ਕਰਕੇ ਆਪਾਂ ਘਰੋਂ ਜਿਹੜਾ ਬੂਫਰ ਆ ਉਹ ਚੱਕ ਕੇ ਲੈ ਗਏ ਸੀਗੇ। ਅਸੀਂ ਕਿਹਾ ਵੀ ਚਲੋ ਥੋੜ੍ਹਾ ਮੋਟਾ ਇੰਜੋਏਮੈਂਟ ਜਿਹੜਾ ਹੋ ਹੋ ਜੂਗਾ, ਬਾਹਲਾ ਜ਼ਿਆਦਾ ਪ੍ਰੋਗਰਾਮ ਨਹੀਂ ਹੋਊਗਾ। ਅਤੇ ਅਸੀਂ ਕਹੀ ਜਾਂਦੀਆਂ ਸੀਗੀਆਂ, ਉੱਧਰ ਸੁਖਵਿੰਦਰ ਵੀ ਬੈਠੀ ਦੇਖੀ ਜਾਂਦੀ ਸੀ। ਅਸੀਂ ਕਿਹਾ ਤੁਸੀਂ ਦੇਖੀ ਚੱਲੋ ਬੈਠੀਆਂ, ਤੁਸੀਂ ਨੱਚਣ ਨਾ ਲੱਗੇ ਸਾਡੇ ਨਾਲ। ਅਤੇ ਇਹ ਕਹੀ ਜਾਂਦੀ ਸੀ ਸਾਨੂੰ ਤਾਂ ਆਉਂਦਾ ਨਹੀਂ, ਸਾਨੂੰ ਤਾਂ ਆਉਂਦਾ ਨਹੀਂ। ਅਸੀਂ ਕਿਹਾ ਵੀ ਚਲੋ ਤੁਸੀਂ ਨਾ ਨੱਚੋ ਅਤੇ ਫਿਰ ਅਸੀਂ ਆਪਦਾ ਜਿਹੜਾ ਇੰਜੋਏ ਕਰ ਲੈਂਦੇ ਹਾਂ। ਅਤੇ ਬਾਕੀ ਇਹ ਆਪਣਾ ਛੋਟਾ ਜਿਹਾ ਪ੍ਰੋਗਰਾਮ, ਅਤੇ ਸਾਨੂੰ ਤਾਂ ਜਾਂਦੀ ਬਹੁਤ ਜ਼ਿਆਦਾ ਮਜ਼ਾ ਆਇਆ, ਮਸਤੀ ਵੀ ਬਹੁਤ ਜ਼ਿਆਦਾ ਕੀਤੀ ਹੈ ਨਾ। ਵੀਡੀਓ ਜ਼ਿਆਦਾ ਨਹੀਂ ਇਹਦੇ ਵਿੱਚ ਐਡ ਕੀਤੀ, ਇੱਕ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਸੀ ਅਤੇ ਦੂਸਰਾ ਆਪਣੇ ਜਿਹੜਾ ਆ ਕਾਪੀਰਾਈਟ ਵੱਜ ਜਾਣਾ ਸੀਗਾ। ਆਪਾਂ ਤਾਂ ਕਰਕੇ ਜੀ ਇੱਥੇ ਜ਼ਿਆਦਾ ਵੱਡੀ ਵੀਡੀਓ ਆ ਜਿਹੜੀ ਤੁਹਾਡੇ ਨਾਲ ਉਹ ਸ਼ੇਅਰ ਨਹੀਂ ਕੀਤੀ ਹੈਗੀ। ਵੈਸੇ ਵੀਡੀਓ ਤਾਂ ਬਹੁਤ ਜ਼ਿਆਦਾ ਵੱਡੀ ਬਣੀ ਹੋਈ ਆ, ਪਰ ਆਪਾਂ ਵੈਸੇ ਹੀ ਨਹੀਂ ਕਲਿੱਪ ਸ਼ੇਅਰ ਕੀਤੀਆਂ ਹੈਗੀਆਂ ਤੁਹਾਡੇ ਨਾਲ। ਇੰਜੋਏ ਤਾਂ ਬਹੁਤ ਜ਼ਿਆਦਾ ਕੀਤਾ ਆ, ਅਤੇ ਆਪਾਂ ਕਲਿੱਪ ਇਸ ਕਰਕੇ ਨਹੀਂ ਜੀ ਜ਼ਿਆਦਾ ਸ਼ੇਅਰ ਕੀਤੀਆਂ ਹੈਗੀਆਂ ਕਿਉਂਕਿ ਜੀ ਕਾਪੀਰਾਈਟ ਵੱਜ ਜਾਣਾ, ਤੁਹਾਨੂੰ ਪਤਾ ਹੀ ਹੈ ਕਿ ਯੂਟਿਊਬ ਨੇ ਆਪਣੇ ਕਾਪੀਰਾਈਟ ਮਾਰ ਦੇਣਾ। ਅਤੇ ਆਪਾਂ ਸੋਚਿਆ ਵੀ ਚਲੋ ਆਪਾਂ ਤੁਹਾਡੇ ਨਾਲ ਛੋਟੀ ਜਿਹੀ ਇਹ ਜਿਹੜੀ ਵੀਡੀਓ ਆਪਾਂ ਸ਼ੇਅਰ ਕਰਦੇ ਹਾਂ ਅਤੇ ਤੁਹਾਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਨਾ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਜਿਹੜੀ ਇਹ ਇੰਨੀ ਕੁ ਇੰਨੀ ਕੁ ਪ੍ਰਵਾਨ ਕਰਿਓ, ਅਤੇ ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤੇ ਸਾਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।